ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਸੰਗਤ ਜੀ, ਪੋਹ ਦਾ ਮਹੀਨਾ ਚੜ੍ਹ ਚੁੱਕਾ ਹੈ। ਆਪਾਂ ਤੁਹਾਨੂੰ ਕੱਲ੍ਹ ਵੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਪੋਹ ਦਾ ਮਹੀਨਾ ਸਿਰਫ ਸਰਦੀ ਦਾ ਮਹੀਨਾ ਨਹੀਂ, ਇਹ ਗੁਰਸਿੱਖੀ ਇਤਿਹਾਸ ਦਾ ਸਭ ਤੋਂ ਭਾਰੀ ਤੇ ਸਭ ਤੋਂ ਦਰਦ ਭਰਿਆ ਤੇ ਸਭ ਤੋਂ ਉੱਚਾ ਮਹੀਨਾ ਹੈ। ਇਹ ਉਹ ਮਹੀਨਾ ਹੈ ਜਿੱਥੇ ਸਾਡਾ ਸਿਰ ਝੁਕ ਜਾਂਦਾ ਹੈ, ਸਾਡੀਆਂ ਅੱਖਾਂ ਭਰ ਆਉਂਦੀਆਂ ਨੇ ਤੇ ਦਿਲ ਆਪਣੇ ਆਪ ਪੁੱਛਦਾ ਹੈ ਕਿ ਅਸੀਂ ਉਸ ਕੁਰਬਾਨੀ ਦੇ ਵੀ ਕਾਬਲ ਹੋ ਸਕਦੇ ਹਾਂ, ਕਿ ਅਸੀਂ ਵੀ ਕੁਝ ਕਲਗੀਧਰ ਪਾਤਸ਼ਾਹ ਲਈ ਕਰ ਸਕਦੇ ਹਾਂ। ਸੰਗਤ ਜੀ, ਅੱਜ ਮੈਂ ਤੁਹਾਡੇ ਨਾਲ ਇੱਕ ਬੇਨਤੀ ਸਾਂਝੀ ਕਰਨੀ ਚਾਹੁੰਦੀ ਹਾਂ। ਇਹ ਬੇਨਤੀ ਇੱਕ ਨੇਮ ਹੈ, ਪੰਦਰਾਂ ਦਿਨਾਂ ਦਾ ਨੇਮ, ਸਿਰਫ ਪੰਦਰਾਂ ਦਿਨ, ਨਾ ਬਹੁਤੇ ਲੰਬੇ ਨਾ ਅਸੰਭਵ, ਪਰ ਜੇ ਇਹ ਪੰਦਰਾਂ ਦਿਨ ਸੱਚੇ ਦਿਲ ਨਾਲ ਨਿਭ ਗਏ ਤਾਂ ਜੀਵਨ ਦੀ ਦਿਸ਼ਾ ਬਦਲ ਸਕਦੀ ਹੈ। ਨੇਮ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ, ਪਰ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਵੀ ਦੱਸਾਂਗੇ ਜੋ ਉਹਨਾਂ ਨੇ ਪੋਹ ਦੇ ਮਹੀਨੇ ਵਿੱਚ ਕੀਤੇ ਸਨ। ਇੱਕ ਆਪਾਂ ਤੁਹਾਨੂੰ ਛੋਟੀ ਜਿਹੀ ਸਾਖੀ ਵੀ ਸੁਣਾਵਾਂਗੇ ਜੋ ਕਲਗੀਧਰ ਪਾਤਸ਼ਾਹ ਜੀ ਦੇ ਸਮੇਂ ਦੀ ਹੈ। ਇਹ ਸਾਖੀ ਆਪਣੇ ਬੱਚਿਆਂ ਦੇ ਨਾਲ ਵੀ ਸਾਂਝੀ ਕਰਿਓ ਤਾਂ ਜੋ ਤੁਹਾਡੇ ਬੱਚੇ ਵੀ ਇਸ ਸਾਖੀ ਨੂੰ ਸੁਣ ਕੇ ਮੋਟੀਵੇਟ ਹੋ ਸਕਣ ਤੇ ਤੁਸੀਂ ਵੀ ਮੋਟੀਵੇਟ ਹੋਵੋ। ਸੋ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਬੇਨਤੀ ਹੈ, ਵੀਡੀਓ ਫੁੱਲ ਦੇਖਣਾ। ਸੰਗਤ ਜੀ, ਇਹ ਨੇਮ ਸਾਡੇ ਲਈ ਨਹੀਂ, ਇਹ ਉਹਨਾਂ ਸ਼ਹੀਦਾਂ ਲਈ ਹੈ ਜਿਨ੍ਹਾਂ ਨੇ ਸਾਡੇ ਲਈ ਸਭ ਕੁਝ ਵਾਰ ਦਿੱਤਾ। ਸ਼ਹੀਦਾਂ ਨੂੰ ਯਾਦ ਕਰਨਾ ਸਿਰਫ ਅੱਖਾਂ ਭਰ ਆਉਣਾ ਨਹੀਂ ਹੁੰਦਾ। ਸ਼ਹੀਦਾਂ ਨੂੰ ਯਾਦ ਕਰਨਾ ਇਹ ਹੁੰਦਾ ਹੈ ਕਿ ਅਸੀਂ ਆਪਣੇ ਆਪ ਨੂੰ ਪੁੱਛੀਏ, ਜਿਨ੍ਹਾਂ ਨੇ ਆਪਣੀ ਜਾਨ ਦੇ ਦਿੱਤੀ ਉਹਨਾਂ ਨੇ ਕਦੇ ਵੀ ਕੋਈ ਮਾੜਾ ਚੰਗਾ ਕਰਮ ਨਹੀਂ ਕੀਤਾ ਹੋਣਾ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕੀਤੀ ਹੋਣੀ। ਜਿਨ੍ਹਾਂ ਨੇ ਧਰਮ ਲਈ ਬੱਚੇ ਕੁਰਬਾਨ ਕਰ ਦਿੱਤੇ ਉਹਨਾਂ ਨੇ ਕਦੇ ਕਿਸੇ ਦਾ ਦਿਲ ਨਹੀਂ ਦੁਖਾਇਆ ਹੋਣਾ। ਸਾਹਿਬਜ਼ਾਦਿਆਂ ਨੂੰ ਵੇਖ ਲਵੋ, ਇੰਨੇ ਛੋਟੇ, ਇੰਨੇ ਨਾਜ਼ੁਕ, ਪਰ ਇੰਨੀ ਵੱਡੀ ਰੂਹ, ਨਾ ਕੋਈ ਸ਼ਿਕਾਇਤ, ਨਾ ਕੋਈ ਡਰ, ਨਾ ਕੋਈ ਗਿਲਾ, ਸਿਰਫ ਇੱਕ ਗੱਲ, ਧਰਮ ਨਹੀਂ ਛੱਡਣਾ। ਸੰਗਤ ਜੀ, ਜਦੋਂ ਅਸੀਂ ਕਹਿੰਦੇ ਹਾਂ ਕਿ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਦੋਂ ਇੱਕ ਪਲ ਲਈ ਸੋਚੋ, ਕਿਹੜਾ ਦੁੱਖ ਸੀ ਜੋ ਦਸਵੇਂ ਪਾਤਸ਼ਾਹ ਜੀ ਨੇ ਨਹੀਂ ਸਹਿਆ। ਜੰਗਾਂ, ਵਿਛੋੜੇ, ਬੱਚਿਆਂ ਦੀ ਸ਼ਹੀਦੀ, ਮਾਤਾ ਗੁਜਰੀ ਜੀ ਦੀ ਤਕਲੀਫ, ਪਰ ਕਦੇ ਵੀ ਅੰਮ੍ਰਿਤ ਵੇਲਾ ਨਹੀਂ ਛੱਡਿਆ, ਕਦੇ ਵੀ ਪਰਮਾਤਮਾ ਦੀ ਬੰਦਗੀ ਨਹੀਂ ਛੱਡੀ। ਦੁੱਖ ਆਉਂਦੇ ਰਹੇ, ਤੂਫਾਨ ਆਉਂਦੇ ਰਹੇ, ਪਰ ਕਲਗੀਧਰ ਪਾਤਸ਼ਾਹ ਜੀ ਦਾ ਵਾਹਿਗੁਰੂ ਨਾਲ ਨਾਤਾ ਨਹੀਂ ਟੁੱਟਿਆ। ਸੰਗਤ ਜੀ, ਅਸੀਂ ਛੋਟੀਆਂ ਖੋਟੀਆਂ ਗੱਲਾਂ ਤੇ ਨਾਰਾਜ਼ ਹੋ ਜਾਂਦੇ ਹਾਂ। ਕਿਸੇ ਦੀ ਗੱਲ ਚੁੱਭ ਗਈ, ਨਿੰਦਿਆ ਸ਼ੁਰੂ, ਕਿਸੇ ਦੀ ਤਰੱਕੀ ਦੇਖੀ, ਈਰਖਾ ਸ਼ੁਰੂ, ਕਿਸੇ ਨੇ ਸਲਾਮ ਨਾ ਕੀਤੀ, ਦਿਲ ਵਿੱਚ ਗਿਲਾ। ਤੇ ਫਿਰ ਕਹਿੰਦੇ ਆ ਕਿ ਨਾਮ ਜਪਦੇ ਆ ਪਰ ਸੁੱਖ ਨਹੀਂ ਮਿਲਦਾ। ਸੁੱਖ ਕਿਵੇਂ ਮਿਲੇਗਾ ਸੰਗਤ ਜੀ, ਜਦੋਂ ਅਸੀਂ ਆਪਣੀ ਕਮਾਈ ਆਪਣੇ ਹੱਥਾਂ ਨਾਲ ਲੁਟਾ ਰਹੇ ਹਾਂ? ਪੋਹ ਦਾ ਮਹੀਨਾ ਸਾਨੂੰ ਸਿਖਾਉਂਦਾ ਹੈ ਕਿ ਦੁੱਖ ਵਿੱਚ ਵੀ ਧਰਮ ਨਹੀਂ ਛੱਡਣਾ, ਠੰਡ ਵਿੱਚ ਵੀ ਨਾਮ ਨਹੀਂ ਛੱਡਣਾ, ਤਕਲੀਫ ਵਿੱਚ ਵੀ ਸਬਰ ਨਹੀਂ ਛੱਡਣਾ ਅਤੇ ਸਭ ਤੋਂ ਵੱਡੀ ਕਿਸੇ ਦਾ ਮਨ ਨਹੀਂ ਦੁਖਾਉਣਾ।
ਸੰਗਤ ਜੀ, ਇਹ ਨੇਮ ਸਿਰਫ ਤੁਹਾਨੂੰ ਨਹੀਂ ਬਦਲੇਗਾ, ਤੁਹਾਡੇ ਘਰ ਦਾ ਮਾਹੌਲ ਬਦਲੇਗਾ, ਬੱਚਿਆਂ ਦੇ ਸੁਭਾਅ ਬਦਲਣਗੇ, ਘਰ ਦੀ ਨਕਾਰਾਤਮਕਤਾ ਆਪ ਹੀ ਘਟਣ ਲੱਗ ਪਵੇਗੀ। ਜਿੱਥੇ ਨਾਮ ਹੋਵੇਗਾ ਉੱਥੇ ਕਲੇਸ਼ ਨਹੀਂ ਟਿਕਦਾ। ਕਈ ਮੇਰੇ ਭੈਣ ਭਰਾ ਮੈਨੂੰ ਮੈਸੇਜ ਕਰਕੇ ਕਹਿੰਦੇ ਹਨ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ, ਸਾਡੇ ਘਰ ਦੇ ਵਿੱਚ ਬਹੁਤ ਨਸ਼ਾ ਬਣਿਆ, ਬਹੁਤ ਹੀ ਨਸ਼ਾ ਕਰ ਰਹੇ ਹਨ ਘਰ ਦੇ, ਮਤਲਬ ਪਤੀ ਪੁੱਤ, ਕਈ ਅਜਿਹੇ ਰਿਸ਼ਤੇ ਨੇ ਸਾਡੇ ਜਿਹੜੇ ਕਿ ਬਹੁਤ ਉਲਝੇ ਪਏ ਨੇ, ਬਹੁਤ ਮੁਸ਼ਕਲਾਂ ਪਰੇਸ਼ਾਨੀਆਂ। ਤਾਂ ਮੈਂ ਉਹਨਾਂ ਭੈਣ ਭਰਾਵਾਂ ਨੂੰ ਹੱਥ ਜੋੜ ਬੇਨਤੀ ਕਰਦੀ ਹਾਂ, ਪੰਦਰਾਂ ਦਿਨ ਤੁਸੀਂ ਇਹ ਨੇਮ ਕਰ ਲਓ, ਪੰਦਰਾਂ ਦਿਨ, ਸਿਰਫ ਪੰਦਰਾਂ ਦਿਨ ਤੁਸੀਂ ਇਹ ਨੇਮ ਰੱਖ ਲਿਆ ਨਾ, ਤਾਂ ਤੁਹਾਡੇ ਘਰ ਦੇ ਵਿੱਚ ਚਮਤਕਾਰ ਆਉਣਾ ਸ਼ੁਰੂ ਹੋ ਜਾਵੇਗਾ। ਪੰਦਰਾਂ ਦਿਨਾਂ ਦਾ ਇਹ ਨੇਮ ਸਿਰਫ gurbani, ਸਿਰਫ ਨਾਮ, ਸਿਰਫ ਸ਼ਹੀਦਾਂ ਦੀ ਯਾਦ। ਇਹ ਨੇਮ ਕਿਸੇ ਨੂੰ ਦਿਖਾਉਣ ਲਈ ਨਹੀਂ, ਇਹ ਨੇਮ ਵਾਹਿਗੁਰੂ ਨੂੰ ਦਿਖਾਉਣ ਲਈ ਹੈ। ਅੱਜ ਇਹ ਗੱਲ ਦਿਲ ਨੂੰ ਜੇਕਰ ਤੁਹਾਡੇ ਨੂੰ ਸੂੰਹਦੀ ਹੈ ਤਾਂ ਤੁਸੀਂ ਨੇ ਇਹ ਪੰਦਰਾਂ ਦਿਨ ਨੇਮ ਜ਼ਰੂਰ ਕਰਨਾ, ਖਾਸ ਕਰ ਮੇਰੀਆਂ ਮਾਵਾਂ ਭੈਣਾਂ। ਅੱਜ ਦੀ ਇਹ ਗੱਲ ਸਿਰਫ ਸੁਣਨ ਲਈ ਨਹੀਂ, ਅੱਜ ਦੀ ਇਹ ਗੱਲ ਦਿਲ 'ਚ ਵਸਾਉਣ ਲਈ ਹੈ। ਤੁਸੀਂ ਉਹ ਰੂਹ ਹੋ ਜੋ ਘਰ ਨੂੰ ਘਰ ਬਣਾਉਂਦੇ ਹੋ, ਤੁਸੀਂ ਉਹ ਤਾਕਤ ਹੋ ਜਿਸ ਦੀ ਦੁਆ ਨਾਲ ਬੱਚੇ ਬਚ ਜਾਂਦੇ ਨੇ, ਤੁਸੀਂ ਉਹ ਮਿੱਟੀ ਹੋ ਜਿੱਥੇ ਸਿੰਘ ਪੈਦਾ ਹੁੰਦੇ ਨੇ। ਪੋਹ ਦਾ ਮਹੀਨਾ ਆਇਆ ਹੈ, ਇਸ ਮਹੀਨੇ ਨੂੰ ਸਾਨੂੰ ਯਾਦ, ਇਹ ਮਹੀਨਾ ਸਾਨੂੰ ਯਾਦ ਦਿਵਾਉਂਦਾ ਹੈ ਕਿ ਮਾਂ ਕਿੰਨੀ ਵੱਡੀ ਹੁੰਦੀ ਹੈ। ਪੋਹ ਦਾ ਮਹੀਨਾ ਸੁਣਦੇ ਸਾਰ ਹੀ ਸਭ ਤੋਂ ਪਹਿਲਾਂ ਤਸਵੀਰ ਸਾਡੇ ਸਾਹਮਣੇ ਆਉਂਦੀ ਹੈ ਮਾਤਾ ਗੁਜਰੀ ਜੀ ਦੀ, ਸਾਹਿਬਜ਼ਾਦਿਆਂ ਦੀ ਤੇ ਅਤੇ ਹਰ ਉਹ ਮਾਂ ਦੀ ਜਿਸ ਨੇ ਧਰਮ ਲਈ ਆਪਣਾ ਕਲੇਜਾ ਚੀਰ ਕੇ ਰੱਖ ਦਿੱਤਾ। ਮਾਤਾ ਗੁਜਰੀ ਜੀ ਨੇ ਪੁੱਛਿਆ ਨਹੀਂ ਮੇਰੇ ਬੱਚਿਆਂ ਨੇ ਕੀ ਖਾਧਾ, ਉਹਨਾਂ ਨੇ ਸਿਰਫ ਇਹ ਸੋਚਿਆ ਕਿ ਮੇਰੇ ਬੱਚੇ ਧਰਮ ਤੇ ਡਟੇ ਰਹਿਣ। ਅੱਜ ਦੀ ਮਾਂ ਵੀ ਲੜ ਰਹੀ ਹੈ, ਪਰ ਉਹ ਕਿਸ ਚੀਜ਼ਾਂ ਨਾਲ? ਹਾਲਾਤਾਂ ਨਾਲ, ਸਮੇਂ ਨਾਲ, ਤਕਲੀਫਾਂ ਨਾਲ ਅਤੇ ਕਈ ਵਾਰ ਤਾਂ ਆਪਣੇ ਆਪ ਨਾਲ। ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਸਾਡੇ ਕੋਲ ਤਾਂ ਸਮਾਂ ਹੀ ਨਹੀਂ, ਮੇਰੇ ਉੱਤੇ ਤਾਂ ਘਰ ਦਾ ਬੋਝ ਹੀ ਬਹੁਤ ਹੈ, ਮੇਰੀ ਤਾਂ ਨੀਂਦ ਵੀ ਪੂਰੀ ਨਹੀਂ ਹੁੰਦੀ। ਪਰ ਮਾਤਾ ਗੁਜਰੀ ਜੀ ਕੋਲ ਸੁੱਖ ਸੀ ਕੀ? ਉਹਨਾਂ ਕੋਲੇ ਨਰਮ ਬਿਸਤਰ ਸੀ? ਮੇਰੀਆਂ ਮਾਵਾਂ ਭੈਣਾਂ ਨੂੰ ਹੱਥ ਜੋੜ ਬੇਨਤੀ ਹੈ ਕਿ ਇਹ ਪੋਹ ਦੇ ਮਹੀਨੇ ਵਿੱਚ ਸਿਰਫ ਪੰਦਰਾਂ ਦਿਨ ਨੇਮ ਦੇ ਨਾਲ ਪਰਮਾਤਮਾ ਦੀ ਲੜ ਲੱਗ ਜਾਣ, gurbani ਪੜ੍ਹਨਾ ਸ਼ੁਰੂ ਕਰ ਦੇਣ, ਚੁਗਲੀ ਨਿੰਦਿਆ ਤੋਂ ਦੂਰ ਰਹਿ ਜਾਣ, ਕਿਸੇ ਦਾ ਮਨ ਨਾ ਦੁਖਾਉਣ, ਘਰ ਦੇ ਵਿੱਚ ਕਿਸੇ ਵੀ ਜੀਅ ਨੂੰ ਗੁੱਸੇ ਦੇ ਨਾਲ ਨਾ ਬੋਲਣ। ਬੱਚਿਆਂ ਲਈ ਪਰਮਾਤਮਾ ਅੱਗੇ ਦਿਲੋਂ ਅਰਦਾਸ ਕਰੋ, ਸ਼ਹੀਦਾਂ ਨੂੰ ਯਾਦ ਕਰੋ, ਦੇਖਣਾ ਕਿਸ ਤਰ੍ਹਾਂ ਉਹਨਾਂ ਦੇ ਅਰਦਾਸ ਪੂਰੀ ਹੁੰਦੀ ਹੈ। ਮਾਂ ਦੀ ਦੁਆ ਸਭ ਤੋਂ ਤਾਕਤਵਰ ਦੁਆ ਹੁੰਦੀ ਹੈ, ਪਰ ਮਾਂ ਦੀ ਨਿੰਦਿਆ ਵੀ ਸਭ ਤੋਂ ਜ਼ਿਆਦਾ ਨੁਕਸਾਨ ਕਰਦੀ ਹੈ। ਰਸੋਈ ਵਿੱਚ ਗੱਲਾਂ ਕਰਨੀਆਂ, ਫੋਨ ਤੇ ਗੱਲਾਂ ਕਰਨੀਆਂ, ਪੜੋਸੀਆਂ ਦੀਆਂ ਗੱਲਾਂ ਕਰਨੀਆਂ, ਇਹ ਸਾਰੀਆਂ ਗੱਲਾਂ ਮਾਂ ਦੀ ਕੀਤੀ ਹੋਈ ਕਮਾਈ ਨੂੰ ਚੁੱਪਚਾਪ ਖੋਹ ਲੈਂਦੀਆਂ ਨੇ। ਜਿਸ ਦਿਨ ਮਾਂ ਬੋਲਣ ਦੀ ਥਾਂ ਵਾਹਿਗੁਰੂ ਕਹਿਣ ਲੱਗ ਗਈ ਨਾ, ਉਸ ਦਿਨ ਘਰ ਦੇ ਵਿੱਚੋਂ ਕਲੇਸ਼ ਸਭ ਖਤਮ ਹੋ ਜਾਣਾ, ਨਸ਼ੇ ਵਰਗਾ ਦਵੈਸ ਵੀ ਖਤਮ ਹੋ ਜਾਣਾ, ਬੱਚੇ ਕਹਿਣੇ ਦੇ ਵਿੱਚ ਹੋ ਜਾਣਗੇ। ਬੱਚਿਆਂ ਤੇ ਜਿੰਨੀ ਮਰਜ਼ੀ ਵਿਪਤਾ ਕਿਉਂ ਨਾ ਆਣ ਪਵੇ, ਵਾਹਿਗੁਰੂ ਜੀ ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਆਪਣਾ ਹੱਥ ਦੇ ਕੇ ਬਚਾ ਲੈਣਾ, ਜੇਕਰ ਮਾਂ ਹਰ ਰੋਜ਼ ਆਪਣੇ ਬੱਚਿਆਂ ਦੇ ਲਈ ਅਰਦਾਸ ਕਰੇ ਤੇ ਪੰਦਰਾਂ ਦਿਨ ਇਹ ਨੇਮ ਕਰੇ।
ਕਈ ਜਿਹੜੀਆਂ ਭੈਣਾਂ ਕਹਿੰਦੀਆਂ ਸਾਡੇ ਕੋਲੇ ਸਮਾਂ ਨਹੀਂ, ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਤਾਂ ਉਹਨਾਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਪੰਜ ਮਿੰਟ ਹੀ ਦਿਨ ਦੇ ਵੇਲੇ ਇਹ ਪੰਦਰਾਂ ਦਿਨ ਨੇਮ ਬਣਾਓ, ਅੱਧਾ ਘੰਟਾ ਬੈਠ ਕੇ ਬਾਣੀ gurbani ਜਪੋ, ਵਾਹਿਗੁਰੂ ਵਾਹਿਗੁਰੂ ਮੰਤਰ ਪੜ੍ਹੋ, ਚੌਪਾਈ ਸਾਹਿਬ ਜੀ ਦਾ ਪਾਠ ਪੜ੍ਹੋ, ਜਪਜੀ ਸਾਹਿਬ ਜੀ ਦਾ ਪਾਠ ਪੜ੍ਹੋ, ਪਰ ਜ਼ਰੂਰ ਕੁਝ ਮਿੰਟ ਤੁਸੀਂ ਨੇਮ ਬਣਾਓ। ਪੰਦਰਾਂ ਦਿਨ ਤੁਸੀਂ ਲਗਾਤਾਰ ਉਸ ਨੇਮ ਦੇ ਨਾਲ ਪਰਮਾਤਮਾ ਦਾ ਨਾਮ ਜਪਣਾ ਹੈ। ਵੇਖਣਾ ਤੁਹਾਡੇ ਘਰ ਦੇ ਵਿੱਚ ਕਿਸ ਤਰ੍ਹਾਂ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਸਵਰਦੀ ਹੈ, ਤੁਹਾਡੇ ਪਤੀ ਦੀ ਜ਼ਿੰਦਗੀ ਸੁੜਦੀ ਹੈ ਸਵਰਦੀ ਹੈ। ਜੇਕਰ ਤੁਸੀਂ ਵੀ ਇਸ ਤਰ੍ਹਾਂ ਕੀਤਾ ਤਾਂ ਸਾਹਿਬਜ਼ਾਦਿਆਂ ਦੀ ਗਵਾਹੀ ਤੁਹਾਡੇ ਬੱਚਿਆਂ ਤੇ ਆ ਜਾਵੇਗੀ। ਕਲਗੀਧਰ ਪਾਤਸ਼ਾਹ ਮਾਂ ਨੂੰ ਕਦੇ ਵੀ ਕਮਜ਼ੋਰ ਨਹੀਂ ਸਮਝਦੇ ਸਨ। ਉਹ ਜਾਣਦੇ ਸਨ ਕਿ ਜਿੱਥੇ ਮਾਂ ਨਾਮ ਜਪਦੀ ਹੈ ਜਪਦੀ ਹੈ ਉੱਥੇ ਧਰਮ ਕਦੇ ਹਾਰਦਾ ਨਹੀਂ। ਸਿਰਫ ਪੰਦਰਾਂ ਦਿਨ ਨਿੰਦਿਆ ਛੱਡੋ, ਬੱਚਿਆਂ ਦਾ ਸੁਭਾਅ ਬਦਲ ਜਾਂਦਾ, ਘਰ 'ਚ ਸ਼ਾਂਤੀ ਆ ਜਾਂਦੀ ਹੈ, ਦਿਲ 'ਚ ਹੌਸਲਾ ਆਉਂਦਾ, ਮਨ 'ਚ ਠੰਡ ਪੈਦਾ ਹੋ ਜਾਂਦੀ ਹੈ। ਜੇਕਰ ਅਸੀਂ ਇਹ ਪੰਦਰਾਂ ਦਿਨ ਨੇਮ ਕਰ ਲਿਆ ਨਾ ਤਾਂ ਸਾਡੀ ਜ਼ਿੰਦਗੀ ਬਦਲ ਜਾਂਦੀ ਹੈ। ਆਪਾਂ ਜਿਹੜੀਆਂ ਅੱਜ ਤੁਹਾਨੂੰ ਗੱਲਾਂ ਸਾਂਝੀਆਂ ਕੀਤੀਆਂ ਨੇ ਨਾ, ਇਹ ਗੱਲਾਂ ਨੂੰ ਆਪਾਂ ਮਨ ਦੇ ਵਿੱਚ ਵਸਾਉਣਾ ਹੈ। ਅਕਸਰ ਅਸੀਂ ਇਹ ਸਮਝਦੇ ਹਾਂ ਕਿ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਨਾਮ ਜਪਦੇ ਹਾਂ, gurbani ਪੜ੍ਹਦੇ ਹਾਂ, ਫਿਰ ਵੀ ਸਾਡੇ ਜੀਵਨ ਵਿੱਚ ਸੁੱਖ ਕਿਉਂ ਨਹੀਂ ਆ ਰਿਹਾ, ਕਿਉਂ ਦਿਲ ਅੰਦਰ ਭਾਰ ਹੈ, ਕਿਉਂ ਬੇਚੈਨੀ ਹੈ? ਆਪਾਂ ਆਪਣੀ ਵੀਡੀਓ ਦੇ ਵਿੱਚ ਇਹ ਵੀ ਦੱਸਦੇ ਹਾਂ ਸੰਗਤ ਜੀ, ਕਈ ਵਾਰ ਕੀ ਕਰਦੇ ਆ, ਆਪਾਂ ਅੰਮ੍ਰਿਤ ਵੇਲੇ ਉੱਠ ਜਾਂਦੇ ਹਾਂ, ਜਾਣੇ ਅਣਜਾਣ ਦੇ ਵਿੱਚ ਕਈ ਅਜਿਹੀਆਂ ਗਲਤੀਆਂ ਕਰ ਦਿੰਦੇ ਹਾਂ ਜਿਹੜੀਆਂ ਕਿ ਸਾਨੂੰ ਪਤਾ ਹੀ ਨਹੀਂ ਲੱਗਦੀਆਂ। ਇਹ ਦੋ ਗਲਤੀਆਂ ਸਾਡੀ ਕੀਤੀ ਹੋਈ ਸਾਰੀ ਕਮਾਈ ਨੂੰ ਚੁੱਪਚਾਪ ਖਤਮ ਕਰ ਦਿੰਦੀਆਂ ਨੇ। ਅਸੀਂ ਨਾਮ ਵੀ ਜਪਦੇ ਹਾਂ ਪਰ ਸਾਨੂੰ ਫਲ ਨਹੀਂ ਮਿਲਦਾ। ਅਸੀਂ ਅਰਦਾਸ ਕਰਦੇ ਹਾਂ ਪਰ ਉਹ ਅੰਦਰੋਂ ਖਾਲੀ ਮਹਿਸੂਸ ਕਰਦੇ ਹਾਂ। ਕਾਰਨ ਇਹ ਨਹੀਂ ਕਿ ਗੁਰੂ ਸਾਹਿਬ ਜੀ ਬਖਸ਼ਿਸ਼ ਨਹੀਂ ਕਰ ਰਹੇ, ਕਾਰਨ ਇਹ ਹੈ ਕਿ ਅਸੀਂ ਖੁਦ ਹੀ ਉਸ ਬਖਸ਼ਿਸ਼ ਨੂੰ ਸੰਭਾਲ ਨਹੀਂ ਪਾ ਰਹੇ। ਸੰਗਤ ਜੀ, ਗੱਲ ਨੂੰ ਸਮਝਾਉਣ ਲਈ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਹਾਣੀ ਸਾਂਝੀ ਕਰਦੀ ਹਾਂ। ਕਹਿੰਦੇ ਇਹ ਜਿਹੜੀ ਇਹ ਕਹਾਣੀ ਆ ਨਾ, ਇਹ ਉਹ ਦਰਪਣ ਹੁੰਦੀ ਹੈ ਜਿਸ ਵਿੱਚ ਅਸੀਂ ਆਪਣਾ ਚਿਹਰਾ ਵੇਖ ਲੈਂਦੇ ਹਾਂ। ਬਹੁਤ ਵਾਰੀ ਅਸੀਂ ਸਿੱਧੀ ਗੱਲ ਨਹੀਂ ਸਮਝਦੇ, ਪਰ ਜਦੋਂ ਗੱਲ ਕਹਾਣੀ ਦੇ ਰੂਪ ਵਿੱਚ ਆਉਂਦੀ ਹੈ ਤਾਂ ਦਿਲ ਆਪਣੇ ਆਪ ਕਹਿ ਉੱਠਦਾ ਹੈ ਕਿ ਵਾਕਿਆ ਇਹ ਗੱਲ ਮੇਰੇ ਉੱਤੇ ਲਾਗੂ ਹੁੰਦੀ ਹੈ। ਇਹ ਕਹਾਣੀ ਉਹਨਾਂ ਸਾਰੇ ਭੈਣ ਭਰਾਵਾਂ ਲਈ ਹੈ ਜੋ ਕਹਿੰਦੇ ਹਨ ਕਿ ਅਸੀਂ ਰੋਜ਼ ਨਿਤਨੇਮ ਕਰਦੇ ਹਾਂ, ਨਾਮ ਜਪਦੇ ਹਾਂ, ਪਰ ਫਿਰ ਵੀ ਸਾਡੇ ਲਈ ਜਿਹੜੇ ਦੁੱਖ ਨੇ ਉਹ ਖਤਮ ਨਹੀਂ ਹੁੰਦੇ। ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਮਹਾਂਪੁਰਖ ਜੀ ਰਹਿੰਦੇ ਸਨ। ਉਹ ਭਜਨ ਬੰਦਗੀ ਬਹੁਤ ਕਰਿਆ ਕਰਦੇ ਸਨ। ਹਰ ਸਮੇਂ ਉਹ ਨਾਮ ਸਿਮਰਨ ਵਿੱਚ ਲੀਨ ਰਹਿੰਦੇ ਸਨ। ਉਹਨਾਂ ਦੇ ਬਚਨ ਸਿਰਫ ਬੋਲ ਨਹੀਂ ਹੁੰਦੇ ਸਨ, ਉਹ ਅੰਦਰੋਂ ਨਿਕਲੀ ਹੋਈ ਕਮਾਈ ਹੁੰਦੇ ਸਨ। ਪਿੰਡ ਦੇ ਲੋਕ ਰੋਜ਼ ਉਹਨਾਂ ਕੋਲ ਆਉਂਦੇ, ਆਪਣੇ ਦੁੱਖ ਸੁਣਾਉਂਦੇ ਤੇ ਜੀਵਨ ਦੀ ਦਿਸ਼ਾ ਲੈਂਦੇ। ਮਹਾਂਪੁਰਖ ਸਦਾ ਇਹੀ ਸਿਖਾਉਂਦੇ ਕਿ ਨਾਮ ਜਪੋ, ਸੇਵਾ ਸਿਮਰਨ ਕਰੋ, ਪਰ ਕਿਸੇ ਦਾ ਦਿਲ ਨਾ ਦੁਖਾਓ। ਸਮਾਂ ਲੰਘਦਾ ਗਿਆ ਅਤੇ ਬਹੁਤ ਸਾਰੇ ਲੋਕ ਉਹਨਾਂ ਦੀ ਸਿੱਖਿਆ ਅਨੁਸਾਰ ਜੀਵਨ ਜਿਉਣ ਲੱਗ ਪਏ। ਪਰ ਕੁਝ ਸਮੇਂ ਬਾਅਦ ਕੁਝ ਜਗਿਆਸੂਆਂ ਦੇ ਮਨ ਵਿੱਚ ਸਵਾਲ ਉੱਠਿਆ। ਉਹ ਜਗਿਆਸੀ ਕਹਿਣ ਲੱਗੇ, ਬਾਬਾ ਜੀ, ਅਸੀਂ ਤੁਹਾਡੇ ਕਹੇ ਅਨੁਸਾਰ ਨਾਮ ਜਪਦੇ ਹਾਂ, ਸੇਵਾ ਕਰਦੇ ਹਾਂ, ਫਿਰ ਵੀ ਸਾਡੇ ਜੀਵਨ ਵਿੱਚ ਦੁੱਖ ਕਿਉਂ ਨੇ? ਤੇ ਦੂਜੇ ਪਾਸੇ ਉਹ ਲੋਕ ਜੋ ਨਾਮ ਨਹੀਂ ਜਪਦੇ, ਨਾ ਸੇਵਾ ਕਰਦੇ ਨੇ, ਉਹਨਾਂ ਦੇ ਜੀਵਨ ਵਿੱਚ ਸੁੱਖ ਕਿਵੇਂ ਨੇ? ਮਹਾਂਪੁਰਖ ਮੁਸਕਰਾਏ ਅਤੇ ਕਹਿਣ ਲੱਗੇ, ਪੁੱਤਰ, ਉਹਨਾਂ ਨੂੰ ਨਾਮ ਜਪਣ ਦੀ ਲੋੜ ਹੀ ਨਹੀਂ, ਕਿਉਂਕਿ ਉਹਨਾਂ ਦੇ ਲਈ ਨਾਮ ਤੁਸੀਂ ਜਪ ਰਹੇ ਹੋ। ਤੁਹਾਡੀ ਨਿੰਦਿਆ, ਤੁਹਾਡੀ ਈਰਖਾ, ਤੁਹਾਡੀ ਚਰਚਾ, ਇਹ ਸਭ ਤੁਹਾਡੀ ਕਮਾਈ ਹੈ, ਉਹਨਾਂ ਨੂੰ ਦੇ ਰਹੀ ਹੈ।
ਕਿਉਂਕਿ ਜਦੋਂ ਤੁਸੀਂ ਕਿਸੇ ਦੀ ਨਿੰਦਿਆ, ਚੁਗਲੀ, ਈਰਖਾ ਕਰਦੇ ਹੋ ਨਾ, ਤਾਂ ਤੁਹਾਡਾ ਕੀਤਾ ਹੋਇਆ ਨਾਮ ਸਿਰਫ ਤੇ ਸਿਰਫ ਉਹਨਾਂ ਦੀ ਚੜ੍ਹਦੀ ਕਲਾ ਕਰ ਰਿਹਾ ਤੇ ਤੁਹਾਡੀ ਢਹਿੰਦੀ ਢਹਿੰਦੀ ਕਲਾ ਕਰ ਰਿਹਾ। ਸੰਗਤ ਜੀ, ਇਹ ਹੈ ਸਭ ਤੋਂ ਪਹਿਲੀ ਤੇ ਸਭ ਤੋਂ ਵੱਡੀ ਗਲਤੀ, ਨਿੰਦਿਆ, ਚੁਗਲੀ, ਈਰਖਾ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਵਾਲੇ ਇਹ ਜ਼ਹਿਰ ਵਰਗੀ ਹੁੰਦੀ ਹੈ। ਇੱਕ ਪਲ ਦੀ ਨਿੰਦਿਆ ਸਵੇਰ ਦੀ ਘੰਟਿਆਂ ਦੀ ਕਮਾਈ ਨੂੰ ਸਾੜ ਕੇ ਰੱਖ ਸਕਦੀ ਹੈ। ਇਸ ਲਈ ਗੁਰੂ ਸਾਹਿਬ ਜੀ ਨੇ ਵਾਰ-ਵਾਰ ਕਿਹਾ, ਪਰਾਈ ਨਿੰਦਾ ਤਿਆਗੋ। ਜੇ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ ਤਾਂ ਇਹ ਤੁਹਾਡਾ ਸਨਮਾਨ ਹੈ, ਇਹ ਤੁਸੀਂ ਇਸ ਉੱਤੇ ਹੰਕਾਰ ਨਹੀਂ, ਸ਼ੁਕਰਾਨਾ ਹੋਣਾ ਚਾਹੀਦਾ। ਦੂਜੀ ਵੱਡੀ ਗਲਤੀ ਇਹ ਕਿ ਅੰਮ੍ਰਿਤ ਵੇਲੇ ਮਿਲਣ ਨੂੰ ਆਪਣੀ ਯੋਗਤਾ ਸਮਝ ਲੈਣਾ, ਉਸ ਵੇਲੇ ਨੂੰ ਦੁਨਿਆਵੀ ਕੰਮਾਂ ਨਾਲ ਭਰ ਦੇਣਾ। ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਹੈ। ਇਸ ਵੇਲੇ ਨੂੰ ਸਭ ਤੋਂ ਪਹਿਲਾਂ ਨਾਮ ਜਪਣਾ ਚਾਹੀਦਾ ਹੈ। ਕੰਮ ਵੀ ਕਰਨੇ ਨੇ ਪਰ ਨਾਮ ਤੋਂ ਬਾਅਦ। ਜੇ ਸਮਾਂ ਘੱਟ ਹੈ ਤਾਂ ਘੱਟ ਸਮੇਂ ਵਿੱਚ ਵੀ ਨਾਮ ਜਪੋ। ਪੰਜ ਮਿੰਟ ਵੀ ਸੱਚੇ ਦਿਲ ਨਾਲ ਜਪਿਆ ਹੋਇਆ ਘੰਟਿਆਂ ਦੀ ਬੇਧਿਆਨੀ ਨਾਲ ਕੀਤੀ ਇਬਾਦਤ ਤੋਂ ਵੱਡਾ ਹੁੰਦਾ ਹੈ। ਸੰਗਤ ਜੀ, ਘਰ ਦੀਆਂ ਮਾਵਾਂ ਭੈਣਾਂ, ਤੁਹਾਡੀ ਸੇਵਾ ਸਭ ਤੋਂ ਵੱਡੀ ਤਪੱਸਿਆ। ਜਦੋਂ ਤੁਸੀਂ ਨਾਮ ਜਪਦੇ ਹੋਏ ਰੋਟੀ ਬਣਾਉਂਦੇ ਹੋ, ਘਰ ਸਾਫ਼ ਕਰਦੇ ਹੋ, ਬੱਚਿਆਂ ਨੂੰ ਤਿਆਰ ਕਰਦੇ ਹੋ, ਉਹ ਸਿਰਫ ਕੰਮ ਨਹੀਂ ਰਹਿੰਦਾ, ਉਹ ਅੰਮ੍ਰਿਤ ਬਣ ਜਾਂਦਾ ਹੈ। ਉਹ ਭੋਜਨ ਸਿਰਫ ਪੇਟ ਨਹੀਂ ਭਰਦਾ, ਉਹ ਮਨ ਨੂੰ ਸ਼ਾਂਤ ਕਰਦਾ ਹੈ। ਇਸ ਲਈ ਨਾਮ ਨੂੰ ਕੰਮ ਤੋਂ ਅਲੱਗ ਨਾ ਸਮਝੋ, ਨਾਮ ਨੂੰ ਕੰਮ ਦੇ ਅੰਦਰ ਲਿਆਓ। ਸੰਗਤ ਜੀ, ਅੰਮ੍ਰਿਤ ਵੇਲਾ ਕੋਈ ਰੂਟੀਨ ਨਹੀਂ, ਇਹ ਵਾਹਿਗੁਰੂ ਜੀ ਦੀ ਬਖਸ਼ਿਸ਼ ਹੈ। ਇਹ ਬਖਸ਼ਿਸ਼ ਨੂੰ ਨਿੰਦਿਆ, ਹੰਕਾਰ ਅਤੇ ਲਾਪਰਵਾਹੀ ਨਾਲ ਕਦੇ ਨਾ ਗਵਾਓ। ਨਾਮ ਜਪੋ ਪਰ ਨਾਮ ਨੂੰ ਸੰਭਾਲੋ ਵੀ। ਜੇਕਰ ਤੁਸੀਂ ਨਾਮ ਨੂੰ ਸੰਭਾਲੋਗੇ ਤਾਂ ਤੁਹਾਡੀ ਜ਼ਿੰਦਗੀ ਆਪਣੇ ਆਪ ਚਮਤਕਾਰ ਕਰਨਾ ਸ਼ੁਰੂ ਕਰ ਦੇਵੇਗੀ। ਤੁਹਾਨੂੰ ਲੋੜ ਹੀ ਨਹੀਂ ਹੋਵੇਗੀ ਕਿ ਤੁਸੀਂ ਕੁਝ ਮੰਗੋ, ਤੁਹਾਨੂੰ ਪਰਮਾਤਮਾ ਨੇ ਆਪਣੇ ਆਪ ਦੇਣਾ ਸ਼ੁਰੂ ਕਰ ਦੇਣਾ। ਤੇ ਆਓ ਹੁਣ ਆਪਾਂ ਤੁਹਾਨੂੰ ਇੱਕ ਛੋਟੀ ਜਿਹੀ ਸਾਖੀ ਸੁਣਾਉਂਦੇ ਹਾਂ। ਸਾਖੀ ਹੈ ਮੇਰੇ ਕਲਗੀਧਰ ਪਾਤਸ਼ਾਹ ਜੀ ਦੇ ਸਮੇਂ ਦੀ। ਜਦੋਂ ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ, ਇਹ ਸਤਾਰਾਂ ਸੌ ਚਾਰ ਈਸਵੀ ਦੀ ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਨੇ ਮਿਲ ਕੇ ਅਨੰਦਪੁਰ ਸਾਹਿਬ ਨੂੰ ਘੇਰ ਲਿਆ ਸੀ। ਮਹੀਨਿਆਂ ਤੱਕ ਘੇਰਾ ਪਿਆ ਸੀ। ਭੁੱਖ ਪਿਆਸ ਨਾਲ ਸਿੰਘਾਂ ਨੇ ਡਟ ਕੇ ਮੁਕਾਬਲਾ ਕੀਤਾ। ਆਖਰ ਮੁਗਲਾਂ ਨੇ ਕੁਰਾਨ ਤੇ ਹੱਥ ਰੱਖ ਕੇ ਅਤੇ ਪਹਾੜੀ ਰਾਜੇ ਗਊ ਤੇ ਕਸਮ ਖਾ ਕੇ ਵਾਅਦਾ ਕੀਤਾ ਕਿ ਜੇ ਗੁਰੂ ਜੀ ਅਨੰਦਪੁਰ ਛੱਡ ਦੇਣ ਤਾਂ ਸੁਰੱਖਿਅਤ ਨਿਕਾਸੀ ਦਿੱਤੀ ਜਾਵੇਗੀ। ਗੁਰੂ ਜੀ ਨੇ ਸਿੱਖਾਂ ਦੀ ਬੇਨਤੀ ਤੇ ਇਹ ਵਾਅਦਾ ਮੰਨ ਲਿਆ ਅਤੇ ਪੋਹ ਦੇ ਮਹੀਨੇ ਦੀ ਠੰਡੀ ਰਾਤ ਨੂੰ ਅਨੰਦਪੁਰ ਸਾਹਿਬ ਛੱਡ ਦਿੱਤਾ। ਗੁਰੂ ਜੀ ਨਾਲ ਉਹਨਾਂ ਦੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਅਤੇ ਕੁਝ ਸਿੰਘ ਸਨ, ਪਰ ਮੁਗਲਾਂ ਨੇ ਵਾਅਦਾ ਤੋੜ ਦਿੱਤਾ। ਜਿਵੇਂ ਹੀ ਗੁਰੂ ਜੀ ਦਾ ਕਾਫਲਾ ਸਰਸਾ ਨਦੀ ਕੋਲ ਪਹੁੰਚਿਆ, ਠੰਡੀ ਠੰਡੀ ਹਨੇਰੀ ਅਤੇ ਤੇਜ਼ ਵਹਿੰਦੀ ਨਦੀ ਵਿੱਚ ਮੁਗਲ ਫੌਜ ਨੇ ਹਮਲਾ ਕਰ ਦਿੱਤਾ। ਬਹੁਤ ਸਾਰੇ ਸਿੰਘ ਸ਼ਹੀਦ ਹੋ ਗਏ, ਕਈ ਨਦੀ ਵਿੱਚ ਡੁੱਬ ਗਏ। ਇਸ ਹਮਲੇ ਵਿੱਚ ਪਰਿਵਾਰ ਵਿਛੜ ਗਿਆ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਨੌਂ ਸਾਲ ਅਤੇ ਬਾਬਾ ਫਤਿਹ ਸਿੰਘ ਜੀ ਛੇ ਸਾਲ ਇੱਕ ਪਾਸੇ ਰਹਿ ਗਏ। ਗੁਰੂ ਜੀ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਠਾਰਾਂ ਸਾਲ ਅਤੇ ਬਾਬਾ ਜੁਝਾਰ ਸਿੰਘ ਜੀ ਚੌਦਾਂ ਸਾਲ ਮੁੜ ਚਮਕੌਰ ਦੀ ਗੜ੍ਹੀ ਵਿੱਚ ਪਹੁੰਚ ਗਏ। ਉੱਥੇ ਸਿਰਫ ਚਾਲੀ ਸਿੰਘ ਅਤੇ ਗੁਰੂ ਜੀ ਦੇ ਪੁੱਤਰ ਰਹਿ ਗਏ ਸਨ। ਚਮਕੌਰ ਦੀ ਜੰਗ ਬਾਈ ਦਸੰਬਰ ਸਿੱਖ ਇਤਿਹਾਸ ਦੀ ਸਭ ਤੋਂ ਵੱਡੀ ਮਿਸਾਲ ਹੈ। ਇੱਕ ਪਾਸੇ ਲੱਖਾਂ ਮੁਗਲ ਫੌਜ, ਦੂਜੇ ਪਾਸੇ ਸਿਰਫ ਚਾਲੀ ਖਾਲਸੇ।
ਗੁਰੂ ਜੀ ਨੇ ਆਪਣੇ ਸਿੰਘਾਂ ਨਾਲ ਮਿਲ ਕੇ ਡਟ ਕੇ ਮੁਕਾਬਲਾ ਕੀਤਾ। ਇੱਕ ਇੱਕ ਸਿੰਘ ਗਰਜਦੇ ਸ਼ੇਰ ਵਾਂਗ ਲੜੇ। ਬਾਬਾ ਅਜੀਤ ਸਿੰਘ ਜੀ ਨੇ ਤੇ ਗੁਰੂ ਜੀ ਦੀ ਅੱਗੇ ਬੇਨਤੀ ਕੀਤੀ, ਪਿਤਾ ਜੀ, ਮੈਨੂੰ ਜੰਗ ਵਿੱਚ ਜਾਣ ਦੀ ਆਗਿਆ ਦਿਓ, ਮੈਂ ਤੁਹਾਡੇ ਖਾਲਸੇ ਵਜੋਂ ਆਪਣਾ ਫਰਜ਼ ਨਿਭਾਵਾਂਗਾ। ਗੁਰੂ ਜੀ ਨੇ ਗਲ ਲਾ ਕੇ ਆਸ਼ੀਰਵਾਦ ਦਿੱਤਾ ਤੇ ਬਾਬਾ ਅਜੀਤ ਸਿੰਘ ਜੀ ਦੁਸ਼ਮਣਾਂ ਉੱਤੇ ਟੁੱਟ ਪਏ। ਬਹੁਤ ਸਾਰੇ ਮੁਗਲ ਮਾਰ ਮਾਰ ਕੇ ਵੀ ਉਹ ਵੀਰਗਤੀ ਪ੍ਰਾਪਤ ਕਰ ਗਏ। ਫਿਰ ਬਾਬਾ ਜੁਝਾਰ ਸਿੰਘ ਜੀ ਨੇ ਬੇਨਤੀ ਕੀਤੀ, ਪਿਤਾ ਜੀ, ਮੇਰੇ ਵੱਡੇ ਭਰਾ ਨੇ ਜੰਗ ਵਿੱਚ ਵਿਆਹ ਕੀਤਾ ਹੈ, ਹੁਣ ਮੇਰੀ ਵਾਰੀ ਹੈ, ਮੈਂ ਵੀ ਧਰਮ ਲਈ ਕੁਰਬਾਨ ਹੋਵਾਂਗਾ। ਗੁਰੂ ਜੀ ਨੇ ਫਿਰ ਆਸ਼ੀਰਵਾਦ ਦਿੱਤਾ ਤੇ ਬਾਬਾ ਜੁਝਾਰ ਸਿੰਘ ਜੀ ਨੇ ਵੀ ਅਦਭੁਤ ਅਦਭੁਤ ਬਹਾਦਰੀ ਵਿਖਾਈ। ਉਹਨਾਂ ਨੇ ਵੀ ਸੈਂਕੜੇ ਦੁਸ਼ਮਣ ਮਾਰ ਕੇ ਸ਼ਹਾਦਤ ਦਾ ਜਾਮ ਪੀਤਾ। ਤਿੰਨ ਪੰਜ ਪਿਆਰੇ ਵੀ ਇਸ ਜੰਗ ਵਿੱਚ ਸ਼ਹੀਦ ਹੋਏ। ਆਖਰ ਵਿੱਚ ਗੁਰੂ ਜੀ ਨੇ ਪੰਜ ਪਿਆਰਿਆਂ ਦੇ ਹੁਕਮ ਨਾਲ ਗੜ੍ਹੀ ਛੱਡੀ ਤਾਂ ਜੋ ਖਾਲਸਾ ਪੰਥ ਜਿਉਂਦਾ ਰਹੇ। ਇਸੇ ਮਹੀਨੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਵਿੱਚ ਠੰਡੀ ਬੁਰਜ ਵਿੱਚ ਕੈਦ ਕੀਤਾ ਗਿਆ। ਵਜ਼ੀਰ ਖਾਨ ਨੇ ਉਹਨਾਂ ਨੂੰ ਇਸਲਾਮ ਕਬੂਲ ਕਰਨ ਲਈ ਕਿਹਾ, ਪਰ ਨੌ ਅਤੇ ਛੇ ਸਾਲ ਦੇ ਬੱਚਿਆਂ ਨੇ ਅਟਲ ਵਿਸ਼ਵਾਸ ਨਾਲ ਇਨਕਾਰ ਕਰ ਦਿੱਤਾ। ਉਹਨਾਂ ਨੂੰ ਜਿੰਦਾ ਦੀਵਾਰ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਮਾਤਾ ਗੁਜਰੀ ਜੀ ਵੀ ਉਸ ਦੁੱਖ ਨੂੰ ਸਹਿਣ ਨਾ ਕਰ ਸਕੀ ਅਤੇ ਜੋਤੀ ਜੋਤ ਸਮਾ ਗਏ। ਇਹ ਇਹ ਸਾਖੀ ਦੁੱਖ ਦੀ ਹੈ, ਪਰ ਇਸ ਵਿੱਚ ਮੋਟੀਵੇਸ਼ਨ ਬਹੁਤ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰ ਪੁੱਤਰ, ਮਾਂ ਤੇ ਅਨੇਕਾਂ ਸਿੰਘਾਂ ਨੂੰ ਗਵਾ ਕੇ ਵੀ ਹੌਸਲਾ ਨਹੀਂ ਹਾਰਿਆ। ਉਹਨਾਂ ਨੇ ਅੰਮ੍ਰਿਤ ਵੇਲਾ ਨਹੀਂ ਛੱਡਿਆ ਛੱਡਿਆ। ਉਹਨਾਂ ਨੇ ਪਰਮਾਤਮਾ ਦੀ ਭਜਨ ਬੰਦਗੀ ਕੀਤੀ, ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਿਆ। ਉਹਨਾਂ ਨੇ ਜਫਰਮਾਨ ਜਫਰਨਾਮਾ ਲਿਖ ਕੇ ਔਰੰਗਜ਼ੇਬ ਨੂੰ ਚੁਣੌਤੀ ਦਿੱਤੀ ਅਤੇ ਖਾਲਸਾ ਪੰਥ ਨੂੰ ਹੋਰ ਮਜ਼ਬੂਤ ਕੀਤਾ। ਇਹ ਸਾਖੀ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਕਿੰਨੀਆਂ ਵੀ ਮੁਸੀਬਤਾਂ ਆਉਣ, ਠੰਡ, ਭੁੱਖ, ਵਿਛੋੜਾ ਜਾਂ ਦੁਸ਼ਮਣ, ਪਰ ਜੇ ਵਿਸ਼ਵਾਸ ਅਟਲ ਹੋਵੇ ਤਾਂ ਕੋਈ ਹਰਾ ਨਹੀਂ ਸਕਦਾ। ਅੱਜ ਜਦੋਂ ਅਸੀਂ ਆਪਣੀਆਂ ਛੋਟੀਆਂ ਮੁਸੀਬਤਾਂ ਵਿੱਚ ਹਾਰ ਮੰਨ ਲੈਂਦੇ ਹਾਂ ਤਾਂ ਯਾਦ ਕਰੀਏ ਕਲਗੀਧਰ ਪਾਤਸ਼ਾਹ ਨੂੰ ਅਤੇ ਚਾਰ ਸਾਹਿਬਜ਼ਾਦਿਆਂ ਨੂੰ। ਉਹਨਾਂ ਵਾਂਗ ਹੌਸਲਾ ਰੱਖੀਏ, ਧਰਮ ਲਈ ਡਟੀਏ ਤੇ ਜ਼ਿੰਦਗੀ ਨੂੰ ਸਫਲ ਬਣਾਈਏ। ਇਹੀ ਗੁਰੂ ਜੀ ਦੀ ਸਿੱਖਿਆ ਹੈ। ਗੁਰੂ ਜੀ ਨੇ ਚਿੜੀਆਂ ਤੋਂ ਬਾਜ ਬਣਾਏ, ਗਿੱਦੜਾਂ ਤੋਂ ਸ਼ੇਰ ਬਣਾਏ। ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹੋ, ਦੁੱਖ ਤਕਲੀਫਾਂ ਦੇ ਵਿੱਚ ਘਿਰੇ ਹੋਏ, ਕਿੱਡੀ ਵੀ ਤੁਹਾਡੇ ਤੇ ਦੁੱਖ ਤਕਲੀਫ ਕਿਉਂ ਨਹੀਂ, ਤਾਂ ਮੇਰੇ ਵਾਜਾਂ ਵਾਲੇ ਨੂੰ ਯਾਦ ਰੱਖੋ। ਗੁਰੂ ਗੋਬਿੰਦ ਸਿੰਘ ਜੀ ਵਾਂਗ ਹੌਸਲਾ ਰੱਖੋ, ਵਿਸ਼ਵਾਸ ਰੱਖੋ ਅਤੇ ਅੱਗੇ ਵਧੋ, ਕਿਉਂਕਿ ਮੇਰੇ ਵਾਜਾਂ ਵਾਲੇ ਤੇ ਉਹ ਕਿਹੜਾ ਦੁੱਖ ਸੀ ਜਿਹੜਾ ਨਹੀਂ ਆਇਆ? ਮੇਰੇ ਵਾਜਾਂ ਵਾਲੇ ਨੇ ਉਹ ਕਿਹੜਾ ਦੁੱਖ ਸੀ ਜਿਹੜਾ ਨਹੀਂ ਸਹਿਆ? ਮੇਰੀ ਧੰਨ ਮਾਤਾ ਗੁਜਰੀ ਜੀ ਨੇ ਕਿਹੜਾ ਦੁੱਖ ਹੈ ਜਿਹੜਾ ਨਹੀਂ ਸਹਿਆ? ਛੋਟੇ ਸਾਹਿਬਜ਼ਾਦਿਆਂ ਨੇ ਕਿਹੜਾ ਦੁੱਖ ਹੈ ਜਿਹੜਾ ਨਹੀਂ ਸਹਿਆ? ਪਰ ਉਹਨਾਂ ਦੇ ਸ਼ਹਾਦਤ ਪਾਉਣ ਤੇ ਵੀ ਮੁਖ ਦੇ ਉੱਤੇ ਵਾਹਿਗੁਰੂ ਵਾਹਿਗੁਰੂ ਸ਼ਬਦ ਨਿਕਲਦਾ ਰਿਹਾ ਤੇ ਪਰਮਾਤਮਾ ਦੀ ਭਜਨ ਬੰਦਗੀ ਦੇ ਵਿੱਚ ਹੀ ਲੀਨ ਰਹੇ। ਮੇਰੇ ਧੰਨ ਧੰਨ ਕਲਗੀਧਰ ਪਾਤਸ਼ਾਹ ਜੀ ਨੇ ਉਸ ਸਮੇਂ ਦੇ ਵਿੱਚ ਵੀ ਅੰਮ੍ਰਿਤ ਵੇਲਾ ਨਹੀਂ ਛੱਡਿਆ। ਫਿਰ ਅਸੀਂ ਅੰਮ੍ਰਿਤ ਵੇਲਾ ਕਿਉਂ ਨਹੀਂ ਕਰ ਸਕਦੇ? ਸਾਡੇ ਗੁਰੂਆਂ, ਪੀਰਾਂ, ਫਕੀਰਾਂ ਨੇ ਅੰਮ੍ਰਿਤ ਵੇਲਾ ਸਾਂਭਿਆ ਤਾਂ ਅਸੀਂ ਕਿਉਂ ਨਹੀਂ ਸਾਂਭ ਸਕਦੇ? ਸਾਡੇ ਲਈ ਅੰਮ੍ਰਿਤ ਵੇਲਾ ਬਹੁਤ ਜ਼ਰੂਰੀ ਹੈ।
ਅੰਮ੍ਰਿਤ ਵੇਲਾ ਸਾਨੂੰ ਸਾਂਭਣਾ ਤੇ ਸਾਂਭਣਾ ਹੀ ਪੈਣਾ। ਜੇ ਅਸੀਂ ਇਹ ਜ਼ਿੰਦਗੀ ਦੇ ਦੁੱਖਾਂ ਨਾਲ ਲੜਨਾ ਚਾਹੁੰਦੇ ਆ ਨਾ, ਦੁੱਖਾਂ ਨੂੰ ਖਤਮ ਕਰਨਾ ਚਾਹੁੰਦੇ ਆ, ਤਾਂ ਸਾਨੂੰ ਅੰਮ੍ਰਿਤ ਵੇਲਾ ਸਾਂਭਣਾ ਪੈਣਾ। ਮੇਰੇ ਕਲਗੀਧਰ ਪਾਤਸ਼ਾਹ ਜੀ ਦੇ ਇਹਨਾਂ ਬਚਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਪੈਣਾ। ਮੇਰੇ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਸਨ ਕਿ ਜਿਹੜਾ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦੀ ਭਜਨ ਬੰਦਗੀ ਕਰਦਾ ਨਾ, ਉਹ ਸਿੱਖ ਕਿਸੇ ਬਾਜ ਤੋਂ ਘੱਟ ਨਹੀਂ, ਕਿਸੇ ਸ਼ੇਰ ਤੋਂ ਘੱਟ ਨਹੀਂ। ਉਹ ਸਿੱਖ ਹਰ ਮੁਸੀਬਤ ਦੀ ਘੜੀ ਦੇ ਵਿੱਚ ਜੇਕਰ ਪਰਮਾਤਮਾ ਨੂੰ ਯਾਦ ਕਰਦਾ ਤਾਂ ਮੈਂ ਉਸ ਸਿੱਖ ਦੇ ਅੰਗ ਸੰਗ ਸਹਾਈ ਰਹਾਂਗਾ। ਸੋ ਮੇਰੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਪੰਦਰਾਂ ਪੋਹ ਦੇ ਮਹੀਨੇ ਵਿੱਚ ਪੰਦਰਾਂ ਦਿਨ ਇਹ ਨੇਮ ਕਰਕੇ ਵੇਖੋ, ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆ ਜਾਵੇਗਾ। ਪਰਮਾਤਮਾ ਦੀ ਭਜਨ ਬੰਦਗੀ ਕਰੋ। ਆਪਾਂ ਕੋਈ ਖਾਸ ਤੁਹਾਨੂੰ ਸ਼ਬਦ ਨਹੀਂ ਦੇ ਰਹੇ, ਕੋਈ ਖਾਸ ਪਾਠ ਨਹੀਂ ਦੇ ਰਹੇ। ਜੇਕਰ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਤਾਂ ਲਗਾਤਾਰ ਪੰਦਰਾਂ ਦਿਨ ਤੁਸੀਂ ਨੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ। ਜੇਕਰ ਮੇਰੇ ਭੈਣ ਭਰਾਵਾਂ ਦਾ ਨੇਮ ਪਹਿਲਾਂ ਤੋਂ ਹੀ ਬਣਿਆ ਹੋਇਆ ਹੈ ਤਾਂ ਉਹ ਉਹ ਆਪਣੇ ਨੇਮ ਨੂੰ ਪੱਕਾ ਕਰਕੇ ਰੱਖਣ ਤੇ ਕੁਝ ਭਜਨ ਬੰਦਗੀ ਵਧਾ ਵੀ ਦੇਣ, ਕਿਉਂਕਿ ਇਹਨਾਂ ਪੰਦਰਾਂ ਦੇ ਦਿਨਾਂ ਦੇ ਵਿੱਚ ਜੇਕਰ ਅਸੀਂ ਕੁਝ ਵੱਖਰਾ ਕਰਾਂਗੇ ਇਹਨਾਂ ਸ਼ਹੀਦਾਂ ਦੀ ਸ਼ਹੀਦੀ ਦੇ ਲਈ, ਤਾਂ ਸਾਨੂੰ ਕਲਗੀਧਰ ਪਾਤਸ਼ਾਹ ਜੀ ਨੇ ਉਹ ਸਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਕਰ ਦੇਣੇ ਆ ਜਿਹੜੇ ਚਮਤਕਾਰ ਕਦੀ ਅਸੀਂ ਆਪਣੀ ਸੋਚਿਆ ਵੀ ਨਹੀਂ ਹੋਣਾ। ਸੰਗਤ ਜੀ, ਅੰਮ੍ਰਿਤ ਵੇਲਾ ਕੋਈ ਰੂਟੀਨ ਨਹੀਂ ਹੈ, ਵਾਹਿਗੁਰੂ ਜੀ ਦੀ ਬਖਸ਼ਿਸ਼ ਹੈ। ਇਹ ਬਖਸ਼ਿਸ਼ ਨੂੰ ਨਿੰਦਿਆ, ਹੰਕਾਰ ਅਤੇ ਲਾਪਰਵਾਹੀ ਨਾਲ ਨਾ ਗਵਾਓ। ਨਾਮ ਜਪੋ ਪਰ ਨਾਮ ਨੂੰ ਸੰਭਾਲੋ। ਜੇ ਅੱਜ ਦੀ ਵੀਡੀਓ ਵਿੱਚ ਇੱਕ ਵੀ ਗੱਲ ਤੁਹਾਡੇ ਦਿਲ ਨੂੰ ਲੱਗੀ ਹੋਵੇ ਤਾਂ ਸਮਝ ਲਓ ਕਿ ਵਾਹਿਗੁਰੂ ਜੀ ਨੇ ਆਪ ਸੁਣਵਾਈ ਕਰ ਦਿੱਤੀ ਹੈ। ਗਲਤੀ ਹੋਵੇ ਤਾਂ ਛੋਟੀ ਵੱਡੀ ਭੈਣ ਸਮਝ ਕੇ ਮਾਫ ਜ਼ਰੂਰ ਕਰ ਦੇਣਾ।